ਦੇਖੋ, ਜਿੱਥੋਂ ਤੱਕ ਸਵਾਲ ਹੈ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਨੇ ਤਾਂ ਮੋਟੇ ਤੌਰ ਤੇ ਦਿਸ਼ਾ ਬਣਾਈ ਹੋਈ ਹੈ।
ਹਾਂਜੀ।
ਪੰਜਾਬ ਦੇ ਲੋਕਾਂ ਨੂੰ ਤਾਂ ਮੋਟੇ ਤੌਰ ਦੇ ਉੱਤੇ ਦਿਖਦਾ ਜਾਏ ਵੀ ਇਹ ਜਿਹੜੀ ਐਤਕੀ ਚੋਣ ਹੈ, ਕੁਛ ਕਿਸਾਨੀ ਅੰਦੋਲਨ, ਕੁਛ ਪੰਜਾਬ ਦੀਆਂ ਸਮੱਸਿਆਵਾਂ, ਸਾਰਾ ਕੁਛ ਦੇਖ ਕੇ ਤੇ ਪਾਰਟੀਆਂ ਜਿਵੇਂ ਆਪਣਾ ਛੜੱਪੇ ਮਾਰ ਰਹੀਆਂ ਨੇ, ਇਹ ਸਾਰਾ ਕੁਛ ਦੇਖ ਕੇ ਇਹ ਇਹ ਇੱਦਾਂ ਲੱਗਦਾ ਵੀ ਲੋਕਾਂ ਨੇ ਆਪਦੇ ਫੈਸਲੇ ਤਾਂ ਕਰੇ ਹੋਏ ਨੇ। ਤੇ ਬਾਕੀ ਤਾਂ ਵੋਟਾਂ ਪਾਉਣ ਵੇਲੇ ਉਹ ਅਸਲ ਫੈਸਲਾ ਤਾਂ ਇਸੇ ਕਰਕੇ ਲੋਕ ਜ਼ਿਆਦਾ ਚੁੱਪ ਨੇ। ਤੁਸੀਂ ਦੇਖੋਗੇ ਜੇ ਪੰਜਾਬ 'ਚ ਸੱਥਾਂ ਜਾ ਕੇ ਵੀ ਗੱਲ ਕਰਨੀ ਚਾਹੋ, ਅੱਗੇ ਲੋਕ ਵਾਬਰ ਕੇ ਬੋਲ ਦਿੰਦੇ ਸੀ, ਹੁਣ ਬੋਲਣੋਂ ਹਟ ਗਏ।
ਹਾਂਜੀ
ਉਹ ਕਹਿੰਦੇ ਯਾਰ ਪੰਗਾ ਲੈ ਕੇ ਕਰਨਾ, ਠੀਕ ਹੈ। ਉਹ ਸਾਰੇ ਨੂੰ ਹਾਂਜੀ ਉਹ ਵੀ ਠੀਕ, ਉਹ ਵੀ ਠੀਕ, ਉਹ ਵੀ ਠੀਕ ਵਾਲੀ ਸਥਿਤੀ ਹੈ। ਤੇ ਇਸ ਕਰਕੇ ਪੰਜਾਬ ਦੀ ਜਿਹੜੀ ਸਥਿਤੀ ਹੈ, ਪੰਜਾਬ ਤਾਂ ਹਮੇਸ਼ਾ ਬਦਲਾਅ ਦਾ ਹਾਮੀ ਰਿਹਾ। ਤੇ ਕਿਉਂਕਿ ਕੇਂਦਰ ਦੀ ਚੋਣ ਹੈ ਤੇ ਪੰਜਾਬ ਨੇ ਤਾਂ ਪਿਛਲੇ ਵਾਰੀ ਵੀ ਜਿਹੜੀਆਂ ਪੰਤਾਲੀ ਸੀਟਾਂ ਮਿਲੀਆਂ ਕਾਂਗਰਸ ਨੂੰ, ਉਹਨਾਂ ਦੇ ਵਿੱਚ ਵੀ ਪੰਜਾਬ ਦਾ ਸਭ ਤੋਂ ਵੱਡੀ ਭੂਮਿਕਾ ਸੀ। ਸਭ ਤੋਂ ਜ਼ਿਆਦਾ ਸੀਟਾਂ ਪੰਜਾਬ ਨੇ ਦਿੱਤੀਆਂ ਨੇ। ਜਦ ਆਪ ਨੂੰ ਚਾਰ ਮਿਲੀਆਂ ਸੀ, ਪੂਰੇ ਮੁਲਕ 'ਚ ਕਿਤੇ ਨਹੀਂ ਮਿਲੀ ਸੀ, ਉਦੋਂ ਵੀ ਪੰਜਾਬ ਦੀ ਭੂਮਿਕਾ ਸੀ। ਸੋ ਇਸ ਕਰਕੇ ਪੰਜਾਬ 'ਚ ਬਦਲਾਅ ਵਾਲੇ ਰੌਸ਼ੀ ਆ। ਜਿੰਨਾ ਕੁ ਮੈਂ ਲੋਕਾਂ ਨੂੰ ਮਿਲਦਾ, ਜਿੰਨਾ ਕੁ ਥਾਂ ਥਾਂ ਤੇ ਅੰਮ੍ਰਿਤਸਰ, ਇੱਧਰ ਆਪਣਾ ਫਰੀਦਕੋਟ, ਬਰਨਾਲਾ, ਬਠਿੰਡਾ, ਜਗਰਾਉਂ ਵਗੈਰਾ, ਲੁਧਿਆਣਾ ਵਗੈਰਾ, ਜਿੱਥੇ ਵੀ ਜਾਂਦਾ ਮੈਂ, ਸੋ ਸੰਗਰੂਰ, ਪਟਿਆਲਾ, ਸੋ ਇਹ ਜਿਹੜਾ ਹੈ ਮੋਟੇ ਤੌਰ ਤੇ ਬਦਲਾਅ ਦੇ ਰੌਂਜ ਹੈ। ਪਰ ਜਿੱਥੋਂ ਤੱਕ ਪੰਜਾਬ ਦੀਆਂ ਪਾਰਟੀਆਂ ਦਾ ਸਵਾਲ ਹੈ, ਉਹਨਾਂ ਚੋਂ ਕੋਈ ਵੀ ਪਾਰਟੀ ਐਂ ਨਹੀਂ ਲੱਗਦੀ ਵੀ ਇਹ ਪਾਰਟੀ ਯਾਰ ਬੜੀ ਸੋਲਿਡ ਵੀ ਬੜੇ ਐ ਠੋਸ ਰੂਪ ਦੇ ਵਿੱਚ ਖੜੀ ਹੈ। ਸਾਰਿਆਂ ਦਾ ਕੰਮ ਇੰਝ ਹੀ ਲੱਗਦਾ ਵੀ ਊਈਂ ਡੰਗ ਟਪਾਈ ਕਰ ਰਹੇ ਨੇ। ਹੁਣ ਮੈਂ ਇਕੱਲੇ ਇਕੱਲੇ ਦੋ ਤਿੰਨ ਲਾਈਨਾਂ 'ਚ ਕਹਾਂਗਾ ਇੱਕ ਇੱਕ ਪਾਰਟੀ ਦਾ ਇੱਕ ਲਾਈਨ।
ਹਾਂਜੀ
ਕਾਂਗਰਸੀਆਂ ਦੀ ਟੁੱਟ ਭੱਜ ਇੰਨੀ ਜ਼ਿਆਦਾ ਹੈ ਕਿ ਅਜੇ ਵੀ, ਹਾਲਾਂਕਿ ਹੁਣ ਜ਼ਿਆਦਾ ਧੂਰੀ ਵਾਲਾ ਮਾਮਲਾ ਸੀ, ਗੋਲਡੀ ਵਾਲਾ, ਦਲਵੀਰ ਗੋਲਡੀ ਵਾਲਾ, ਉਹਦੇ ਵਿੱਚ ਰਾਜਾ ਵੜਿੰਗ, ਸ਼ਾਇਦ ਪ੍ਰਤਾਪ ਬਾਜਵਾ ਆਏ ਨੇ, ਉਹਨਾਂ ਨੇ ਰਜਿੰਦਰ ਕੌਰ ਭੱਠਲ ਜੀ ਨੂੰ ਵੀ ਬੁਲਾਇਆ ਹੈ ਤੇ ਚੰਨੀ ਸਾਹਿਬ ਨੇ ਵੀ ਸੁਣਿਆ ਵੀ ਕਿਹਾ ਉਸ ਨੂੰ, ਦਲਵੀਰ ਗੋਲਡੀ ਨੂੰ ਵੀ ਭਾਈ ਐਂ ਨਹੀਂ ਕਰਨਾ, ਤੇ ਉਹਦੇ ਉੱਤੇ ਤਾਂ ਲੱਗਦਾ ਵੀ ਇਕੱਠੇ ਹੋ ਕੇ ਆਏ ਨੇ। ਬਾਕੀ ਜਗ੍ਹਾ ਦੇ ਉੱਤੇ ਉਸ ਤਰੀਕੇ ਨਾਲ ਇਕੱਠੇ ਹੋ ਕੇ ਵੀ ਆ ਪਟਿਆਲੇ ਦਾ ਆਪਾਂ ਨੂੰ ਪਤਾ ਹੀ ਹੈ ਕਿੰਨਾ ਰੌਲਾ ਪਿਆ ਪਿਆ, ਔਰ ਕੈਂਡੀਡੇਟ ਨੇ ਤਾਂ ਹੁਣ ਅਫੀਮ ਦੀ ਵਕਾਲਤ ਕਰਤੀ ਓਪਨਲੀ, ਪੂਰੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ। ਇਹ ਇੱਕ ਆਪਣੇ ਆਪ 'ਚ ਹੀ ਸਵਾਲ ਹੈ ਵੀ ਇੱਥੋਂ ਪਤਾ ਲੱਗਦਾ ਵੀ ਕਾਂਗਰਸ ਦਾ ਤਾਂ ਕੋਈ ਯੂਨੀਫਾਈਡ ਮੈਨੀਫੈਸਟੋ ਦਾ ਕੋਈ ਮਤਲਬ ਹੀ ਨਹੀਂ ਰਿਹਾ। ਜਿਹੜਾ ਪੰਜ ਨਿਆਂ ਤੇ ਪੱਚੀ ਗਰੰਟੀਆਂ ਉਹ ਤਾਂ ਟੁੱਟ ਗਈਆਂ, ਕਿਉਂਕਿ ਪੰਜ ਨਿਆਂ 'ਚ ਇੱਕ ਨਿਆਂ ਹੁਣ ਤਾਂ ਸ਼ਾਮਲ ਹੋ ਗਿਆ ਵੀ ਤੁਹਾਨੂੰ ਭਾਈ ਤੁਹਾਡੇ ਨਾਲ ਨਿਆਂ ਕਰਾਂਗੇ, ਤੁਹਾਨੂੰ ਅਫੀਮ ਮਿਲਿਆ ਕਰੂਗੀ, ਖੇਤੀ ਕਰ ਲਿਆ ਕਰੋ ਔਰ ਘਰੇ ਵੀ ਲਿਆ ਕਰੋ, ਘਰੇ ਵੀ ਲਿਆ ਕਰੋ, ਉਹਦੀ ਭੁੱਕੀ ਬਣਾ ਕੇ ਖਾ ਲਿਆ ਕਰੋ, ਉਹਦੀ ਭੁਰਜੀ ਬਣਾ ਕੇ ਖਾ ਲਿਆ ਕਰੋ। ਸੁੱਖੇ ਨੂੰ ਅਫੀਮ ਦੇ ਨਾਲ ਜੋੜਤਾ। ਕੈਨੇਡਾ ਦੀ ਉਦਾਹਰਨ ਦੇ ਕੇ ਕਿ ਉੱਥੇ ਸੁਲਫਾ ਐ ਬੀਜਿਆ ਜਾਂਦਾ, ਸੁਲਫਾ ਤਾਂ ਇੱਥੇ ਸਾਡੇ ਥਾਂ ਥਾਂ ਤੇ ਖੜਾ ਹੈ, ਜਿਹੜਾ ਮਰਜ਼ੀ ਪੱਟ ਕੇ ਪੀ ਲੇ।
ਬਿਲਕੁਲ, ਸੜਕਾਂ ਕਿਨਾਰੇ ਖੜੇ ਹੈ।
ਤੇ ਉਹ ਹਾਂ, ਜਗ੍ਹਾ ਜਗ੍ਹਾ ਦੇ ਉੱਤੇ ਕੋਈ ਚੱਕਰ ਹੀ ਨਹੀਂ ਆਇਆ, ਜਿੱਥੇ ਜਿਹੜੀ ਮਰਜ਼ੀ ਵੱਟ ਦੇ ਜਾਓ, ਜਿਹੜੀ ਮਰਜ਼ੀ ਸੜਕ ਦੇ ਕਿਨਾਰੇ ਜਾ ਰਹੋ, ਤੇ ਉਹਨੂੰ ਮੇਲਤਾ ਪੋਸਤ ਦੇ ਨਾਲ ਵੀ ਪੋਸਤ ਭਾਈ ਘਰਾਂ 'ਚ ਪੱਚੀ ਜਾਂ ਪੈਂਤੀ ਬੂਟੇ ਲਾ ਲਓ, ਹਾਂ ਪੱਚੀ ਤੋਂ ਜੇ ਛੱਬੀ ਮੰਨ ਲੱਗੂ ਫਿਰ ਉਹਨੂੰ ਸਜ਼ਾ ਦੇ ਦਿਓ।
ਪਰ ਪਰ ਡਾਕਟਰ ਸਾਹਿਬ ਮੈਂ ਨਹੀਂ ਨਹੀਂ ਮੈਂ ਪਿਛਲੇ ਦਿਨਾਂ ਦੀਆਂ ਕੁਝ ਰਿਪੋਰਟਾਂ ਨੇ, ਕੁਝ ਥਾਵਾਂ ਦੇ ਉੱਪਰ ਉਹ ਬੂਟੇ ਲਾਉਣ ਵਾਲੇ ਫੜੇ ਗਏ ਆ।
ਸੋ ਇਸ ਕਰਕੇ ਹੁਣ ਦੂਜੇ ਪਾਸੇ ਫੜੇ ਗਏ ਨੇ, ਠੀਕ ਗੱਲ, ਠੀਕ ਗੱਲ ਹੈ ਤੁਹਾਡੀ। ਤੇ ਉਹ ਫੜੇ ਗਏ ਨੇ, ਜੇਲ੍ਹ 'ਚ ਨੇ, ਹਾਂ ਇਹ ਵੀ ਹੈ, ਇਕੱਲੇ ਫੜੇ ਨਹੀਂ।
ਹਾਂ,
ਹੁਣ ਇਸ ਤੋਂ ਅਗਲਾ ਜਿਹੜਾ ਪਾਰਟ ਹੈ ਉਹ ਇਹ ਹੈ ਵੀ ਆਪਾਂ ਆਪ ਪਾਰਟੀ ਦਾ ਦੇਖੀਏ, ਆਪ ਪਾਰਟੀ ਦਾ ਕੁੰਵਰ ਵਿਜੇ ਪ੍ਰਤਾਪ ਦੀ ਤਾਂ ਤੁਸੀਂ ਇੰਟਰਵਿਊ ਵਾਲਾ ਪਾਰਟ ਜੰਡੂ ਸਾਹਿਬ ਨਾਲ ਕਰਕੇ ਸਾਰਾ ਔਰ ਇੰਡੀਅਨ ਐਕਸਪ੍ਰੈਸ 'ਚ ਵੀ ਛਪਿਆ ਹੋਇਆ। ਤੇ ਹਾਲਾਂਕਿ ਉਹ ਕਹਿੰਦਾ ਵੀ ਮੈਂ ਤਾਂ ਕੁਲਦੀਪ ਧਾਲੀਵਾਲ ਨੂੰ ਸਾਡੀ ਸਾਰੀ ਵੋਟ ਜਾਊਗੀ, ਪਰ ਮੇਰਾ ਤਾਂ ਉਹ ਜਦ ਤਿੰਨੇ ਉਤਲੇ ਜਿਹੜੇ ਨੇ ਮਰੈਲੀ, ਉਹਨਾਂ ਦੇ ਉੱਤੇ ਉਹਨੇ ਸਵਾਲ ਹੀ ਚੁੱਕ ਤੇ ਫਿਰ ਤਾਂ ਗੱਲ ਵੱਡੀ ਹੋ ਗਈ। ਤੇ ਆਪ ਵਾਲਿਆਂ ਦਾ ਉਂਝ ਵੀ ਆਪਾਂ ਦੇਖਦੇ ਹਾਂ ਆਪਦੇ ਕੋਲ ਤਾਂ ਕੈਂਡੀਡੇਟ ਹੈ ਨਹੀਂ, ਤਾਂ ਅਧਾਰੇ ਮੰਗ ਮੰਗ ਕੇ ਲਾ ਰਹੇ ਨੇ, ਜਾਂ ਜਿਹੜੇ ਪਹਿਲੇ ਹੀ ਨੇ, ਜਿਹੜਾ ਬੰਦਾ ਨਾ ਉਹੀ ਪੱਤੇ ਮੁੜ ਮੁੜ ਸੁੱਟੀ ਜਾਵੇ, ਇਹਦਾ ਮਤਲਬ ਉਹਨੂੰ ਤਾਸ਼ ਜਾਂ ਤਾਂ ਖੇਡਣੀ ਨਹੀਂ ਆਉਂਦੀ ਜਾਂ ਉਹਦੇ ਕੋਲ ਪੱਤੇ ਨਹੀਂ ਹੈਗੇ।
ਅੱਠ ਉਮੀਦਵਾਰ ਇਹਨਾਂ ਦੇ ਦੂਜੀਆਂ ਪਾਰਟੀਆਂ ਚੋਂ ਆਏ ਆ।
ਮੈਂ ਉਹੀ ਕਹਿਣਾ, ਮੈਂ ਉਸੇ ਗਲਤੀ ਆ ਰਿਹਾ ਵੀ ਜਾਂ ਤਾਂ ਆਪਦੇ ਪੱਤੇ ਮੁੜ ਮੁੜ ਖੇਡੀ ਜਾਓ, ਯਾਨੀ ਕਿ ਆਪਦੇ ਹੀ ਕੋਈ ਐਮ ਐਲ ਏ ਕੋਈ ਮਿਨਿਸਟਰ ਨੂੰ ਦੁਬਾਰਾ ਲਾ ਲਓ, ਤੇ ਸੱਤ ਕੇ ਛੇ ਤਾਂ ਉਹੀ ਨੇ ਮੁੜ ਕੇ, ਕਿਉਂਕਿ ਪੰਜ ਲਾਏ ਸੀ ਪਹਿਲਾਂ ਮਿਨਿਸਟਰ, ਉਹਨਾਂ ਚੋਂ ਪੰਜ ਪੁਰਾਣੇ, ਤੇ ਉਹਨਾਂ ਚੋਂ ਤਾਂ ਐਮ ਐਲ ਏ ਵਗੈਰਾ ਜੋ ਵੀ ਹੈ ਉਹਨਾਂ ਚੋਂ ਇੱਕ ਤਾਂ ਛੱਡ ਹੀ ਗਿਆ ਪੁਰਾਣਾ ਐਮ ਪੀ, ਤੇ ਉਹ ਤਾਂ ਪਾਰਟੀ ਬਦਲ ਗਿਆ।
ਹਾਂਜੀ, ਸੁਸ਼ੀਲ ਰਿੰਕੂ।
ਤੇ ਇਸ ਕਰਕੇ ਇੱਕ ਜਿਹੜਾ ਹੈ ਇਹ ਚੱਕਵਾਂ ਚੁੱਲ੍ਹੇ ਵਾਲਾ ਹਿਸਾਬ ਹੈ, ਇਹਨਾਂ ਦਾ ਵੀ ਕੋਈ ਉਹ ਨਹੀਂ। ਅਕਾਲੀਆਂ ਦਾ ਜਿੱਥੋਂ ਤੱਕ ਸਵਾਲ ਹੈ, ਆਪਾਂ ਜੇ ਦੇਖੀਏ ਅਕਾਲੀ ਜਿਹੜੇ ਨੇ ਉਹ ਸਿਧਾਂਤ ਦੇ ਉੱਤੇ ਕੋਸ਼ਿਸ਼ ਕਰ ਰਹੇ ਨੇ, ਗੱਲ ਕਰ ਰਹੇ ਨੇ, ਨਹੀਂ ਸਮਝੌਤਾ ਹੋਇਆ, ਅਜੇ ਵੀ ਸਮਝੌਤੇ ਦੀ ਉਮੀਦ ਕਰ ਰਹੇ ਨੇ, ਤੇ ਲੋਕਾਂ ਨੂੰ ਇਹ ਯਕੀਨ ਨਹੀਂ ਦਵਾ ਸਕੇ ਕਿ ਅਸੀਂ ਸੂਬੇ ਦੇ ਵੱਧ ਅਧਿਕਾਰਾਂ ਵਾਸਤੇ ਲੜਾਈ ਕਰਾਂਗੇ। ਇਸ ਗੱਲ ਦੇ ਉੱਤੇ ਅਕਾਲੀਆਂ ਨੇ ਅਜੇ ਤੱਕ ਉਹ ਇਹੀ ਕਹਿੰਦੇ ਨੇ ਵੀ ਅਸੀਂ ਜਿਹੜਾ ਹੈ ਕਿਸਾਨਾਂ ਨਾਲ ਇਨਸਾਫ, ਤੇ ਜਿਹੜੇ ਬੰਦੀ ਸਿੰਘ ਨੇ ਉਹ, ਤੇ ਸਾਡੇ ਧਰਮ 'ਚ ਦਖਲਅੰਦਾਜ਼ੀ ਨਾ ਕਰਨਾ। ਇਹ ਸਫੀਸ਼ੀਐਂਟ ਨਹੀਂ ਹੈ ਅਕਾਲੀ ਦਲ ਵਾਸਤੇ, ਇਹ ਥੋੜ੍ਹਾ ਹੈ। ਵੱਡਾ ਅਕਾਲੀ ਦਲ ਦਾ ਮੁੱਦਾ ਜਿਹੜਾ ਇਹਨਾਂ ਨੇ ਖੁਦ ਹੀ ਰੇਜ਼ ਕਰਿਆ ਸੀ, ਕੋਈ ਅਸੀਂ ਨਹੀਂ ਰੇਜ਼ ਕਰਿਆ, ਇਹ ਖੁਦ ਹੀ ਰੇਜ਼ ਕਰਿਆ ਸੀ, ਜਾਇਜ਼ ਸੀ, ਉਹ ਸੀਗਾ ਅਨੰਦਪੁਰ ਦਾ ਮਤਾ।
ਹੂੰ।
ਤੇ ਅਨੰਦਪੁਰ ਦੇ ਮਤੇ ਦੇ ਅਨੁਸਾਰ ਅਧਿਕਾਰ ਲੈਣੇ ਜਿਹੜੇ ਕਿ ਸਾਡੇ ਉਦੋਂ ਤਾਂ ਵੱਧ ਮੰਗੇ ਜਾ ਰਹੇ ਸੀ, ਹੁਣ ਤਾਂ ਜਿਹੜੇ ਉਹ ਖੋਹ ਲਏ, ਕਿਉਂਕਿ ਐਮਰਜੈਂਸੀ 'ਚ ਤਾਂ ਹੋਰ ਖੋਹ ਲਏ ਸੀਗੇ, ਤੇ ਹੁਣ ਉਦੋਂ ਵੀ ਜ਼ਿਆਦਾ, ਹੁਣ ਤਾਂ ਜਮੀ ਨਹੀਂ ਕੁਛ ਰਿਹਾ। ਉਹ ਲੜਾਈ ਅਜੇ ਉਹ ਵਿੱਢਣ ਦੇ ਰੋਹ 'ਚ ਨਹੀਂ ਹੈ। ਉਹਦਾ ਵੀ ਇਹ ਹੈ, ਇਹ ਠੀਕ ਹੈ, ਉਹਦੇ ਵਿੱਚ ਉਨੀ ਜ਼ਿਆਦਾ ਟੁੱਟ ਭੱਜ ਨਹੀਂ ਹੈ ਟਿਕਟਾਂ ਕਰਕੇ ਵੀ ਜਿੰਨੀ ਬਾਕੀਆਂ ਪਾਰਟੀਆਂ 'ਚ ਹੈ। ਹੁਣ ਆ ਗਈ ਬੀਜੇਪੀ, ਬੀਜੇਪੀ ਦੇ ਤਾਂ ਤਕਰੀਬਨ ਸਾਰੀ ਬਾਤ, ਹੁਣ ਤਾਂ ਬੀਜੇਪੀ ਦੇ ਤਾਂ ਲੋਕ ਕਹਿੰਦੇ ਕਾਂਗਰਸੀਕਰਨ ਹੋ ਗਿਆ। ਹੁਣ ਬੀਜੇਪੀ ਦਾ ਜਿਹੜਾ ਅਸਲੀ ਕੈਡਰ ਸੀ, ਜਿਹੜਾ ਕੈਡਰ ਟਕਸਾਲੀ ਕੈਡਰ ਸੀ, ਉਹ 'ਚ ਤਾਂ ਕੋਈ ਵੀ ਨਹੀਂ ਰਿਹਾ। ਈਵਨ ਸੋਮ ਪ੍ਰਕਾਸ਼ ਦੀ, ਅਨੀਤਾ ਸੋਮ ਪ੍ਰਕਾਸ਼ ਨੇ ਜਿਹੜਾ ਟਿਕਟ ਦਿੱਤਾ, ਉਹ ਤਾਂ ਉਹ ਤਾਂ ਮਤਲਬ she was not a B J P that way. ਤੇ ਉਸ ਤਰੀਕੇ ਦੇ ਨਾਲ ਜਿਹੜੇ ਟਿਕਟ ਨੇ ਉਹ ਬਹੁਤੇ ਦੂਜਿਆਂ ਨੂੰ ਦਿੱਤੇ ਨੇ, ਕਾਂਗਰਸੀਆਂ ਨੂੰ।
ਉਹ ਪਟਿਆਲੇ ਤੋਂ ਪਰਨੀਤ ਕੌਰ ਹੈ
ਉਹ ਵੀ ਇੱਕ ਹਾਂ ਨਹੀਂ, ਪਟਿਆਲੇ ਤੋਂ ਪਰਨੀਤ ਕੌਰ ਤੇ ਉਹ ਜਿਹੜਾ ਹੈਗਾ ਤੇ ਆਪਣਾ ਜਿਹੜਾ ਰਿੰਕੂ ਨੂੰ ਦਿੱਤਾ, ਉਹ ਵੀ ਤਾਂ ਮਤਲਬ ਆਪ ਚੋਂ ਹੀ ਗਿਆ ਹੋਇਆ।
ਤੇ ਬਠਿੰਡੇ ਤੋਂ ਪਰਮਪਾਲ ਸਿੱਧੂ ਹੈ। ਹਾਂਜੀ,
ਸੋ ਥਾਂ ਥਾਂ ਤੋਂ ਗਏ ਹੋਇਆਂ ਨੂੰ ਟਿਕਟ ਦਿੱਤੇ ਨੇ ਇਹਨਾਂ ਨੇ, ਤੇ ਜਿਹਨੇ ਕਿ ਦਿੱਤੇ ਨੇ, ਅਜੇ ਕੰਪਲੀਟ ਹੋਣੀ ਨਹੀਂ ਹੈ ਲਿਸਟ, ਕਿਉਂਕਿ ਲਿਸਟ ਕੰਪਲੀਟ ਤਾਂ ਇਕੱਲੀ ਆਪ ਨੇ ਕਰੀ ਆ ਅਜੇ ਤੱਕ, ਬਾਕੀ ਤਿੰਨਾਂ ਦੀ ਤਾਂ ਕੰਪਲੀਟ ਨਹੀਂ।
ਨਹੀਂ, ਖਡੂਰ ਸਾਹਿਬ ਤੋਂ ਵੀ ਅਕਾਲੀ ਦਲ ਚੋਂ ਆਇਆ ਜਿਹੜਾ ਮਨਜੀਤ ਸਿੰਘ ਪੰਨਾ।
ਹਾਂ, ਅਕਾਲੀ ਦਲ ਤੋਂ ਆਇਆ, ਬਿਲਕੁਲ ਠੀਕ ਹੈ। ਤੇ ਇੱਕ ਉਹ ਬਿਊਰੋਕਰੇਟ ਨੂੰ ਦੇਤਾ ਅੰਮ੍ਰਿਤਸਰ ਤੋਂ, ਤੇ ਉਸ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਹੈ ਅਜੇ ਪੰਜਾਬ ਦੀਆਂ ਪਾਰਟੀਆਂ ਨੂੰ, ਜਿੱਦਾਂ ਪਾਰਟੀਆਂ ਤਕੜੀਆਂ ਰਹੀਆਂ ਨੇ ਪੰਜਾਬ 'ਚ, ਐਸੀ ਗੱਲ ਨਹੀਂ, ਅਕਾਲੀ ਦਲ, ਕਾਂਗਰਸੀ, ਬੀਜੇਪੀ, ਜਨਸੰਘ ਹੁੰਦਾ ਸੀ ਕਿਸੇ ਜ਼ਮਾਨੇ 'ਚ, ਡਟ ਕੇ ਖੜਦੇ ਸੀ ਉਹ, ਮੈਂ ਮਿਲਦਾ ਰਹਿੰਦਾ ਸੀ ਅਸੀਂ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਟ੍ਰੇਡ ਯੂਨੀਅਨ ਲੀਡਰ ਹੋਣ ਕਰਕੇ ਬਲਰਾਮ ਜੀ ਦਾਸ ਟੰਡਨ ਬੜੇ ਤਕੜੇ ਲੀਡਰ ਸੀ ਕਾਂਗਰਸ ਇਹਨਾਂ ਦੇ, ਕਾਲੀਆ ਸਾਹਿਬ, ਮਨੋਰੰਜਨ ਕਾਲੀਆ ਦੇ ਫਾਦਰ, ਉਹ ਤਕੜੇ ਲੀਡਰ ਸੀਗੇ ਬੀਜੇਪੀ ਜਨਸੰਘ ਦੇ, ਭਾਰਤੀ ਜਨਸੰਘ ਹੁੰਦਾ ਸੀਗਾ। ਅਕਾਲੀਆਂ ਦੇ ਬੜੇ ਸਟਾਲਵਰਟ ਸੀਗੇ, ਕਾਂਗਰਸੀਆਂ ਦੇ ਬੜੇ ਸਟਾਲਵਰਟ ਸੀਗੇ, ਬਾਕੀ ਕਮਿਊਨਿਸਟਾਂ ਦੇ ਲੀਡਰ ਬੜੇ ਤਕੜੇ ਸੀ। ਹੁਣ ਤਾਂ ਕਿਸੇ ਪਾਰਟੀ ਦਾ ਵੀ ਨਹੀਂ ਦਿਖਦਾ, ਹੁਣ ਤਾਂ ਲੀਡਰ ਕਿਤੇ ਸਾਹਮਣੇ ਆਉਂਦੀ ਨਹੀਂ ਬੰਦੇ ਵੀ ਇਹ ਇਹਨਾਂ ਦਾ ਕੱਦ ਬਹੁਤ ਵੱਡਾ ਹੋਵੇ ਵੀ ਇਹਨਾਂ ਦੇ ਉੱਤੇ ਲੋਕ ਕਹਿਣ ਵੀ ਨਹੀਂ ਯਾਰ ਇਹ ਐ ਨਹੀਂ ਕਰਨਾ। ਇੱਕ ਗੱਲ ਜੰਮੂ ਸਾਹਿਬ ਮੈਂ ਆਪਦੀ ਆਖਰੀ ਕਹਿਣਾ ਇਸ ਗੱਲ ਦੇ ਵਿੱਚ, ਚਾਹੇ ਉਹ ਪੋਲੀਟੀਕਲ ਪਾਰਟੀਆਂ ਹੋਣ, ਚਾਹੇ ਕੋਈ ਵਿਦਵਾਨ ਹੋਣ, ਚਾਹੇ ਕੋਈ ਮਹਿਕਮੇ ਦੇ ਅਧਿਕਾਰੀ ਹੋਣ, ਜਿੰਨਾ ਚਿਰ ਉਹਨਾਂ ਮਹਿਕਮਿਆਂ 'ਚ ਚਾਹੇ ਉਹ ਜੱਜ ਹੋਣ, ਚਾਹੇ ਬਿਊਰੋਕਰੇਟ ਹੋਣ, ਚਾਹੇ ਕਿੱਤਾ ਮਾਹਰ ਹੋਣ, ਚਾਹੇ ਯੂਨੀਵਰਸਿਟੀਆਂ ਦੇ ਬੰਦੇ ਹੋਣ, ਜਿੰਨਾ ਚਿਰ ਉਹਨਾਂ 'ਚ ਲੋਕ ਉਹੋ ਜਿਹੇ ਨਹੀਂ ਖੜੇ, ਚਾਹੇ ਲਿਖਾਰੀ ਹੋਣ, ਚਾਹੇ ਪੱਤਰਕਾਰ ਹੋਣ, ਵੀ ਯਾਰ ਇੰਨੇ ਬੰਦੇ ਹੈਗੇ ਨੇ ਜਿਹੜੇ ਐਂ ਖੜੇ ਰਹਿਣਗੇ ਡਟ ਕੇ ਹਿਮਾਲਾ ਪਰਬਤ ਦੀ ਤਰ੍ਹਾਂ, ਇਹ ਨਹੀਂ ਹਿਲਦੇ ਚਾਹੇ ਸਿਰ ਲੈ ਜੇ।
ਹਾਂਜੀ
ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਤਰ ਤਲੀ ਗਲੀ ਮੋਰੀ ਆਓ, ਹਿਤ ਮਾਰਗ ਪੈਰ ਤਰੀਕੇ, ਸਿਰ ਦੀਜੇ ਕਾਨ ਨਾ ਕੀਜੇ। ਉਹੇ ਜਿਹੇ ਬੰਦੇ ਹਰ ਸ਼ੋਬੇ 'ਚੋਂ ਖਤਮ ਹੁੰਦੇ ਜਾ ਰਹੇ ਨੇ। ਕੋਈ ਥੋੜੇ ਚੰਦ ਬੰਦੇ ਆ ਤੁਸੀਂ ਕਰੀ ਜਾਂਦੇ ਹੋ, ਮੈਨੂੰ ਨਹੀਂ ਲੱਗਦਾ ਕਿੰਨਾ ਚਿਰ ਆਪਣਾ ਇਹੋ ਜਿਹਾ ਚੱਲੇਗਾ ਵੀ ਜਿੱਦੇ ਆਪਾਂ ਇੱਥੇ ਬੈਠ ਕੇ ਇਦਾਂ ਸੁਪਰੀਮ ਕੋਰਟ ਨੇ ਮਾਨਯੋਗ ਨੇ ਕੀ ਕਰਿਆ ਤੇ ਪਾਰਟੀਆਂ ਕੀ ਕਰਦੀਆਂ ਨੇ, ਇਹ ਕਹਿਣ ਦੀ ਮਤਲਬ ਸਾਨੂੰ ਖੁੱਲ੍ਹ ਰਹੇਗੀ। ਅਜੇ ਤਾਂ ਖੁੱਲ੍ਹ ਹੈਗੀ ਹੋਈ ਹੈ ਨਾ ਉਨੀ ਕੁ, ਭਾਵੇਂ ਖੁੱਲ੍ਹ ਜਿੰਨੀ ਮਰਜ਼ੀ ਘੱਟ।
ਹਾਂਜੀ,
ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਪੰਜਾਬ ਦਾ ਇਹ ਹਾਲ ਹੈ ਜਿਹਦੇ ਵਿੱਚ ਅਸੀਂ ਇਹ ਉਂਗਲ ਧਰ ਕੇ ਨਹੀਂ ਕਹਿ ਸਕਦੇ। ਹਾਲਾਂਕਿ ਪੁਰਾਣੇ ਲੀਡਰ ਹੈਗੇ ਨੇ ਜਿਵੇਂ ਕਾਂਗਰਸ ਦੇ ਮੈਡਮ ਰਜਿੰਦਰ ਕੌਰ ਭੱਠਲ ਨੇ, ਮੈਂ ਉਹਨਾਂ ਨੂੰ ਕਦੀ ਵਧਵੀਂ ਗੱਲ ਨਹੀਂ ਕਰਦੇ ਦੇਖਿਆ। ਉਹ ਮੁੱਖ ਮੰਤਰੀ ਰਹੇ ਨੇ, ਉਹ ਡਿਪਟੀ ਮੁੱਖ ਮੰਤਰੀ ਰਹੇ ਨੇ, ਉਹ ਸਾਡੇ ਮਹਿਕਮੇ ਦੇ ਵਿੱਚ ਰਹੇ ਨੇ। ਮੈਂ ਉਹਨਾਂ ਨੂੰ ਕਦੇ, ਅੱਛਾ ਹੋਰ ਹੈ ਐਵੇਂ ਕਹਿ ਦਈਏ, ਕਹਿੰਦੇ ਸਹੁੰ ਦੀਏ ਜੀ ਦੀ ਨਾ ਪੁੱਤ ਦੀ ਨਾ ਧੀ ਦੀ, ਨਾ ਉਹਨਾਂ ਨੇ ਸਾਨੂੰ ਕਦੇ ਯੂਨੀਵਰਸਿਟੀ 'ਚ, ਨਾ ਕਦੇ ਡਾਇਰੈਕਟੋਰੇਟ ਦੇ ਵਿੱਚ ਕਦੀ ਨਹੀਂ ਕਿਹਾ ਸੀ ਵੀ ਆਹ ਪੁੱਠਾ ਕੰਮ ਕਰ ਦੋ, ਕਦੀ ਵੀ। ਪੁੱਠਾ ਕੀ ਸਿੱਧੇ ਵਾਸਤੇ ਇੱਕ ਵਾਰੀ ਸਿਰਫ ਲੋਕਾਂ ਨੇ ਐਜੀਟੇਸ਼ਨ ਕਰੀ ਹੋਈ ਸੀ ਵੀ ਸਾਡਾ ਰਿਜ਼ਲਟ ਘੱਟ ਹੋਇਆ, ਉਹਦੇ ਵਿੱਚ ਉਹਨਾਂ ਨੇ ਸਾਡੀ ਗੱਲ ਸਿੱਖਿਆ ਜੀ ਆਹ ਗੱਲ ਹੈ, ਜੇ ਐਂ ਕਰੋ, ਉਹ ਕਹਿੰਦੇ ਠੀਕ ਹੈ, ਇਹਨਾਂ ਦਾ ਇਮਤਿਹਾਨ ਕਰ ਲਓ ਜਲਦੀ। ਅਸੀਂ ਕਿਹਾ ਜੀ ਉਹ ਅਸੀਂ ਕਰ ਦਿੰਦੇ ਹਾਂ, ਇਮਤਿਹਾਨ ਤਾਂ ਕਰਨਾ ਹੀ ਸੀ ਦੁਬਾਰਾ। ਮਤਲਬ ਕਦੇ ਦਖਲਅੰਦਾਜ਼ੀ ਨਹੀਂ ਕਰੀ ਸੀ। ਜਿਵੇਂ ਆਹ ਬਾਕੀਆਂ ਦਾ ਤਾਂ ਇਹ ਹੁੰਦਾ ਨਾ ਵੀ ਹੁਣੀ ਇਹਦੇ ਰਿਜ਼ਲਟ ਹੀ ਬਦਲ ਦੋ ਚਾਹੇ ਐਂ, ਉਹੋ ਜਿਹੇ ਲੀਡਰ ਹੈਗੇ ਨੇ ਤੇ ਪਰ ਉਹ ਹੁਣ ਇੱਕ ਕਿਸਮ ਦੇ ਸਾਈਡ ਲਾਈਨ ਨੇ। ਜਿਹੜੇ ਅੱਜ ਐਨ ਚਿੱਟੀ ਧੁੱਪ ਵਾਂਗੂ ਖੜੇ ਨੇ ਡਟ ਕੇ, ਉਹਨਾਂ ਚੋਂ ਤਾਂ ਕੋਈ ਵਿਰਲਾ ਟਾਵਾਂ ਹੀ ਹੋਏਗਾ। ਤੇ ਉਹਦੇ ਵਾਸਤੇ ਬਾਬੇ ਨੇ ਕਿਹਾ, ਕੋਟ ਮਦੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ। ਬਸ ਆਹ ਗੱਲ ਹੀ ਮੈਂ ਤਾਂ ਕਹਿ ਸਕਦਾ ਇਹਨਾਂ ਬਾਰੇ।
ਤੁਸੀਂ ਕਿਹਾ ਵੀ ਬਦਲਾਅ ਦਾ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ। ਬਦਲਾਅ ਇੱਕ ਤਾਂ ਦੇਸ਼ ਦੇ ਭਰ ਦੇ ਵਿੱਚ ਹੈਗਾ ਵੀ ਬੀਜੇਪੀ ਦੀ ਸਰਕਾਰ ਹੈ, ਪੰਜਾਬ 'ਚ ਸਪੈਸੀਫਿਕ ਜੇ ਦੇਖੀਏ ਤਾਂ ਕੀ ਦਿਸ਼ਾ ਹੋਏਗੀ?
ਸੰਖੇਪ।
ਪੰਜਾਬ ਦੇ ਵਿੱਚ ਇਹ ਹੈ ਵੀ ਜਦ ਬਦਲਾਅ ਦਾ ਮਨ ਬਣਾ ਲਿਆ ਦਾ ਮਤਲਬ ਮੇਰਾ ਇਹ ਹੈ ਵੀ ਦਿੱਲੀ ਵਾਲਾ ਤਾਂ ਬਦਲਾਅ ਕਰਨਾ ਹੀ ਹੈ, ਹੁਣ ਤਾਂ ਚੋਣ ਤਾਂ ਦਿੱਲੀ ਦੀ ਹੈ ਨਾ, ਗਾਹਾਂ ਦਿੱਲੀ ਵਾਲਿਆਂ ਦਾ ਪੰਜਾਬ 'ਚ ਕੀ ਹਿੱਸਾ ਹੈ?
ਹਾਂਜੀ ਹਾਂਜੀ
ਸੋ ਪੰਜਾਬ 'ਚ ਜਿਹੜਾ ਇੱਕ ਹਿੱਸਾ ਉਹਦਾ ਤਾਂ ਬਦਲਾਅ ਵਾਲਾ ਹਿਸਾਬ ਆਪ ਹੀ ਹੋ ਗਿਆ, ਬਾਕੀ ਰਹੀਆਂ ਤਿੰਨ। ਤਿੰਨਾਂ ਦੇ ਵਿੱਚੋਂ ਜਿਹੜਾ ਇੱਕ ਹੈ ਉਹ ਇੱਥੇ ਸਥਾਪਤੀ 'ਚ ਹੈ, ਬਾਕੀ ਦੋ ਨੇ, ਉਹ ਦੋ ਦੇ ਹੱਕ 'ਚ ਤਾਂ ਮਤਲਬ ਕਿਸੇ ਨਾ ਕਿਸੇ ਰੂਪ 'ਚ, ਕਿਉਂਕਿ ਦਿੱਲੀ ਵਾਲਾ ਬਦਲਾਅ ਕਰਨਾ ਉਸ ਹਿਸਾਬ ਨਾਲ ਜਾਣਗੇ। ਜਿਹੜੀ ਇੱਕ ਉਰੇ ਹੈ, ਕਿਉਂਕਿ ਉਹ ਦਿੱਲੀ ਵਾਲਿਆਂ 'ਚ ਕਿਤੇ ਨਾ ਕਿਤੇ ਬਦਲਾਅ 'ਚ ਸ਼ਾਮਲ ਹੈ, ਇਸ ਕਰਕੇ ਉਹਨਾਂ ਨੂੰ ਵੀ ਕੁਝ ਹਿੱਸਾ ਮਿਲ ਜੂਗਾ, ਕਿਉਂਕਿ ਇੱਥੇ ਦੀ ਤਾਂ ਅਜੇ ਸਵਾਲ ਨਹੀਂ ਹੈ, ਜਿੱਦੇ ਇੱਥੇ ਦੀ ਸਤਾਈ ਚੋਣ ਹੋਊ ਉੱਦੇ ਇੱਥੇ ਦਾ ਬਦਲਾਅ ਦੇਖਣਗੇ।
ਸੋ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।